ਸਾਡੇ ਮਨਾਂ ਦੇ ਵਿੱਚ ਇੱਕ ਸਵਾਲ ਬਹੁਤ ਵਾਰੀ ਆਉਂਦਾ ਕਿ ਜਿੰਨੇ ਵੀ ਬੜੇ ਬੜੇ ਬਾਦਸ਼ਾਹ ਹੋਏ ਨੇ, ਜਿਵੇਂ ਕਿ ਬਾਬਰ, ਔਰੰਗਜ਼ੇਬ, ਸੂਬਾ ਸਰਹੰਦ ਵਜ਼ੀਰ ਖਾਨ ਤੇ ਜਾਂ ਜਿਨ੍ਹਾਂ ਨੇ ਭਾਈ ਤਾਰੂ ਸਿੰਘ ਜੀ ਦਾ ਖੋਪਰ ਲੁਹਾਇਆ ਜ਼ਕਰੀਆ ਖਾਨ। ਸਾਡੇ ਲੋਕ ਇੱਕ ਸਵਾਲ ਕਰਦੇ ਆ ਕਿ ਇਹ ਜਿੰਨੇ ਵੀ ਹੋਏ ਨੇ ਸਾਰੇ ਬਾਦਸ਼ਾਹ, ਬੜੇ ਬੜੇ ਰਾਜੇ ਮਹਾਰਾਜੇ, ਜਿਨ੍ਹਾਂ ਨੇ ਸਿੱਖਾਂ ਦੇ ਉੱਪਰ ਹਮਲਾ ਕੀਤਾ, ਜਿਨ੍ਹਾਂ ਨੇ ਹਿੰਦੂਆਂ ਦੇ ਉੱਪਰ ਹਮਲੇ ਕੀਤੇ, ਸਾਡੇ ਲੋਕ ਇੱਕ ਗੱਲ ਕਹਿੰਦੇ ਆ ਕਿ ਕੀ ਜਿਹੜੇ ਮੁਸਲਮਾਨ ਨੇ ਉਹ ਸਾਡੇ ਵੈਰੀ ਨੇ? ਸਵਾਲ ਜਾਇਜ਼ ਵੀ ਹੈ ਕਿ ਜਿੰਨਿਆਂ ਨੇ ਵੀ ਸਾਡੇ ਉੱਪਰ ਅਟੈਕ ਕੀਤੇ, ਬਾਬਰ, ਅਗਾੜੀ ਗੱਲ ਕੀਤੀ ਜਾਵੇ ਔਰੰਗਜ਼ੇਬ, ਹਿੰਦੂਆਂ ਦੇ 1.25 ਮਣ ਜਨੇਊ ਉਤਾਰ ਕੇ ਇਤਿਹਾਸਕਾਰ ਲਿਖਦੇ ਨੇ ਕਿ ਇੱਕ ਸਮੇਂ ਦੀ ਰੋਟੀ ਖਾਂਦਾ ਸੀ ਔਰੰਗਜ਼ੇਬ। ਹਿੰਦੂਆਂ ਦੇ ਜਨੇਊ ਦੇ ਖਤਰਾ ਬਣਿਆ। ਹਿੰਦੂਆਂ ਦਾ ਇਕੱਠ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਬਾਰ ਦੇ ਵਿੱਚ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਆ ਕੇ ਇੱਕ ਰਿਕੁਐਸਟ ਕਰਦੇ ਨੇ, ਇੱਕ ਫਰਿਆਦ ਕਰਦੇ ਨੇ ਕਿ ਗੁਰਦੇਵ, ਸਾਡਾ ਤਿਲਕ, ਸਾਡਾ ਜੰਜੂ ਖਤਰੇ ਦੇ ਵਿੱਚ ਆ, ਰੱਖਿਆ ਕਰੋ। ਗੁਰਦੇਵ ਅੱਗੋਂ ਉਪਦੇਸ਼ ਦਿੰਦੇ ਨੇ ਕਿ ਇਸ ਵਾਸਤੇ ਕਿਸੇ ਵੱਡੇ ਯੋਧੇ, ਕਿਸੇ ਵੱਡੇ ਸੂਰਮੇ ਨੂੰ ਆਪਣੀ ਕੁਰਬਾਨੀ ਦੇਣੀ ਪਵੇਗੀ, ਆਪਣਾ ਬਲੀਦਾਨ ਦੇਣਾ ਪਏਗਾ। ਕੋਲ ਖੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉਪਦੇਸ਼ ਦਿੰਦੇ ਨੇ ਕਿ ਗੁਰੂ ਪਾਤਸ਼ਾਹ ਜੀ, ਫਿਰ ਤੁਹਾਡੇ ਤੋਂ ਵੱਡਾ ਰਖਵਾਲਾ, ਤੁਹਾਡੇ ਤੋਂ ਵੱਡਾ ਯੋਧਾ, ਤੁਹਾਡੇ ਤੋਂ ਵੱਡਾ ਸੂਰਮਾ ਕਿਹੜਾ ਹੋ ਸਕਦਾ ਵਾ? ਤੇ ਗੁਰੂ ਪਾਤਸ਼ਾਹ ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਕਹਿ ਦਿੰਦੇ ਨੇ ਕਿ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਸਭ ਤੋਂ ਪਹਿਲਾਂ ਗੁਰੂ ਦਾ ਧਰਮ ਬਦਲਾਓ। ਜੇਕਰ ਗੁਰੂ ਧਰਮ ਬਦਲ ਲਵੇ ਤੇ ਬਾਕੀ ਦੇ ਲੱਖਾਂ ਕਰੋੜਾਂ ਹਿੰਦੂਆਂ ਨੂੰ ਕਤਲੇਆਮ ਕਰਨ ਦੀ ਲੋੜ ਨਹੀਂ, ਉਹ ਲੱਖਾਂ ਕਰੋੜਾਂ ਹਿੰਦੂ ਆਪਣੇ ਆਪ ਹੀ ਧਰਮ ਪਰਿਵਰਤਨ ਕਰ ਲੈਣਗੇ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗ੍ਰਿਫਤਾਰੀ ਹੋਈ, ਦਿੱਲੀ ਦੀ ਧਰਤੀ ਗਏ। ਇਤਿਹਾਸ ਕਾਫੀ ਲੰਮਾ, ਆਪਾਂ ਮੋਟੀ ਮੋਟੀ ਵਿਚਾਰ ਕਰਾਂਗੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦਿੱਲੀ ਦੀ ਧਰਤੀ ਗਏ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਰੂੰ ਦੇ ਵਿੱਚ ਲਵੇਟ ਕੇ ਸਾੜਿਆ ਗਿਆ, ਆਰੇ ਨਾਲ ਚੀਰਿਆ ਗਿਆ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਵਾਲਾ ਇਤਿਹਾਸ ਇੱਕ ਵਾਰ ਫਿਰ ਤੋਂ ਦਿੱਲੀ ਦੀ ਧਰਤੀ ਤੇ ਦੁਹਰਾਇਆ ਗਿਆ, ਭਾਵ ਦੇਗ ਦੇ ਵਿੱਚ ਉਬਾਲਿਆ ਗਿਆ। ਹੁਣ ਸਾਡੇ ਲੋਕ ਇੱਥੇ ਸਵਾਲ ਕਰਦੇ ਆ ਕਿ ਇਹ ਸਾਰੇ ਅਤਿਆਚਾਰ ਕੀਤੇ ਤੇ ਮੁਸਲਮਾਨਾਂ ਨੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਵਿਖਾ ਕੇ, ਮੁਸਲਮਾਨ ਜਲਾਦ ਉਹਨਾਂ ਨੂੰ ਵਿਖਾ ਕੇ ਆਪਣਾ ਸ਼ਸਤਰ ਤਿੱਖਾ ਕਰਦੇ ਰਹੇ, ਭਾਵ ਡਰਾਵੇ ਦਿੰਦੇ ਰਹੇ ਕਿ ਅਜੇ ਵੀ ਤੁਹਾਡੇ ਕੋਲ ਸਮਾਂ ਵਾ, ਆਪਣਾ ਧਰਮ ਬਦਲ ਲਓ। ਤੇ ਗੁਰੂ ਪਾਤਸ਼ਾਹ ਨੇ ਧਰਮ ਨਹੀਂ ਬਦਲਿਆ। ਵਾਰ ਹੋਇਆ, ਗੁਰੂ ਸਾਹਿਬ ਦਾ ਸੀਸ ਧੜ ਨਾਲੋਂ ਜੁਦਾ ਹੋਇਆ। ਹੁਣ ਸਾਡੇ ਲੋਕ ਇੱਥੇ ਸਵਾਲ ਇਹੀ ਕਰਦੇ ਆ ਕਿ ਮੁਸਲਮਾਨ ਕੀ ਸਾਡੇ ਵੈਰੀ ਨੇ? ਕਿਉਂਕਿ ਜਿੰਨੇ ਅਤਿਆਚਾਰ ਸਾਡੇ ਉੱਪਰ ਹੋਏ ਆ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਗੱਲ ਕਰੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਗੱਲ ਕਰੋ, ਸਾਰੇ ਅਤਿਆਚਾਰ ਉਹਨਾਂ ਨੇ ਕੀਤੇ ਆ। ਪਰ ਮੈਂ ਇੱਕ ਬੇਨਤੀ ਕਰ ਦਵਾਂ, ਜਿਹੜੇ ਇਹ ਲੋਕ ਆ ਇਹ ਸੱਚੇ ਮੁਸਲਮਾਨ ਨਹੀਂ ਸੀ। ਔਰੰਗਜ਼ੇਬ ਇੱਕ ਸੱਚਾ ਮੁਸਲਮਾਨ ਨਹੀਂ ਸੀ। ਬਾਬਰ, ਜ਼ਕਰੀਆ ਖਾਨ ਇਹ ਸੱਚੇ ਮੁਸਲਮਾਨ ਨਹੀਂ ਸੀ, ਕਿਉਂਕਿ ਮੁਸਲਮਾਨ ਇਸਲਾਮ ਕਦੀ ਕਿਸੇ ਨੂੰ ਅਤਿਆਚਾਰ ਕਰਨ ਲਈ ਉਕਸਾਉਂਦਾ ਨਹੀਂ ਹੈ। ਪਰ ਇਹਨਾਂ ਨੇ ਹਮਲੇ ਕਰਨੇ ਸ਼ੁਰੂ ਕੀਤੇ, ਇਹਨਾਂ ਨੇ ਜ਼ੁਲਮ ਕਰਨੇ ਸ਼ੁਰੂ ਕੀਤੇ ਤੇ ਇਹਨਾਂ ਦੇ ਕਰਕੇ ਪੂਰਾ ਇਸਲਾਮ ਜਗਤ ਬਦਨਾਮ ਹੋਇਆ। ਮੈਂ ਬੇਨਤੀ ਕਰਾਂ, ਸਾਡੇ ਲੋਕ ਤਰਕ ਇਹੀ ਕਰਦੇ ਆ ਕਿ ਇਸਲਾਮ ਧਰਮ ਮਾੜਾ ਧਰਮ ਆ। ਮੈਂ ਬੇਨਤੀ ਕਰਾਂ, ਕਿਸੇ ਐਂਗਲ ਤੋਂ ਵੀ ਇਸਲਾਮ ਧਰਮ ਮਾੜਾ ਨਹੀਂ ਹੈ। ਕਿਉਂ ਮਾੜਾ ਨਹੀਂ ਹੈ? ਉਦਾਹਰਨ ਮੈਂ ਤੁਹਾਡੇ ਸਾਹਮਣੇ ਰੱਖਾਂ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਕੋਲੋਂ ਇੱਕ ਉਦਾਹਰਨ ਲਓ। ਇੱਕ ਬਾਬਾ ਅਕਾਲ ਰੂਪ, ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਰਬਾਬੀ ਮਰਦਾਨਾ, ਮਰਦਾਨਾ ਜੀ ਕੌਣ ਸੀ? ਮਰਦਾਨਾ ਜੀ ਇੱਕ ਮੁਸਲਮਾਨ ਸੀ। ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਫੌਜਾਂ ਦੇ ਵੱਲ ਧਿਆਨ ਦਿਓ, ਬਹੁਤ ਸਾਰੀ ਫੌਜ ਐਸੀ ਵੀ ਸੀ ਜਿਹੜੀ ਫੌਜ ਮੁਸਲਮਾਨ ਆ ਕੇ ਗੁਰੂ ਸਾਹਿਬ ਦੇ ਨਾਲ ਰਲੀ ਸੀ। ਤੁਸੀਂ ਬਾਣੀ ਪੜ੍ਹੋ, ਸਾਹਿਬ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ ਤੇ ਬਾਣੀ ਦੇ ਵਿੱਚ ਕਿੰਨੇ ਭਗਤ ਸਾਹਿਬਾਨ ਨੇ, ਭਗਤ ਕਬੀਰ ਜੀ ਨੇ, ਭਗਤ ਫਰੀਦ ਜੀ ਨੇ, ਉਹ ਵੀ ਤਾਂ ਮੁਸਲਮਾਨ ਹੋਏ ਨੇ। ਮੈਂ ਬੇਨਤੀ ਕਰਦਾ, ਐਸੇ ਗਦਾਰ ਹਰੇਕ ਮਜ਼ਹਬ ਦੇ ਵਿੱਚ ਪਾਏ ਜਾਂਦੇ ਆ, ਜਿਵੇਂ ਇਸਲਾਮ ਧਰਮ ਦੇ ਗਦਾਰ ਔਰੰਗਜ਼ੇਬ। ਹੁਣ ਔਰੰਗਜ਼ੇਬ ਦੇ ਕਰਕੇ ਆਪਾਂ ਸਾਰੇ ਮੁਸਲਮਾਨਾਂ ਨੂੰ ਬਦਨਾਮ ਨਹੀਂ ਕਰਨਾ, ਕਿਉਂਕਿ ਮੁਸਲਮਾਨ ਉਹ ਮੁਸਲਮਾਨ ਵੀ ਸੀ ਜਿਹਨੇ ਇਹ ਗੱਲ ਕਹੀ ਸੀ ਕਿ ਮੈਂ ਜੇਕਰ ਗੁਰੂ ਦੇ ਨਾਲ ਆਪਣਾ ਬਦਲਾ ਗੁਰੂ ਦੇ ਕੋਲੋਂ ਲੈਣਾ ਵਾ ਤੇ ਜੰਗੇ ਮੈਦਾਨ ਦੇ ਵਿੱਚ ਲਵਾਂਗਾ, ਬੱਚਿਆਂ ਨੂੰ ਛੱਡ ਦਿੱਤਾ ਜਾਵੇ, ਬੱਚਿਆਂ ਦੇ ਨਾਲ ਸਾਡਾ ਕੋਈ ਵੈਰ ਨਹੀਂ। ਉਹ ਵੀ ਤਾਂ ਇੱਕ ਮੁਸਲਮਾਨ ਸੀ। ਸ਼ੇਰ ਮੁਹੰਮਦ ਜੀ, ਨਵਾਬ ਸ਼ੇਰ ਮੁਹੰਮਦ ਜੀ, ਉਹ ਵੀ ਤਾਂ ਮੁਸਲਮਾਨ ਸੀ।
ਹੁਣ ਜੇ ਉਹਨਾਂ ਦੇ ਕਰਕੇ, ਸੂਬੇ ਸਰਹੰਦ ਦੇ ਕਰਕੇ ਸਾਰੇ ਇਸਲਾਮ ਜਗਤ ਨੂੰ ਮਾੜਾ ਕਹਿ ਦਈਏ, ਸਾਡੇ ਵਾਸਤੇ ਬੜੀ ਮਾੜੀ ਗੱਲ ਆ। ਕਿਉਂਕਿ ਔਰੰਗਜ਼ੇਬ, ਵਜ਼ੀਰ ਖਾਨ, ਇਹਨਾਂ ਦੇ ਕੋਲੋਂ ਉਸ ਸਮੇਂ ਦੇ ਮੁਸਲਮਾਨ ਵੀ ਬਹੁਤ ਪਰੇਸ਼ਾਨ ਸੀ। ਗਦਾਰ ਹਰ ਇੱਕ ਕੌਮ ਦੇ ਵਿੱਚ ਹੁੰਦੇ ਆ। ਸਾਡੇ ਸਿੱਖਾਂ ਵੱਲ ਧਿਆਨ ਦਿਓ, ਕਈ ਗਦਾਰ ਸਾਡੇ ਸਿੱਖਾਂ ਦੇ ਵਿੱਚ ਬੈਠੇ ਨੇ, ਕਈ ਕਾਮਰੇਡੀ ਪ੍ਰਚਾਰਕ, ਕਈ RSS ਦੇ ਪਿੱਠੂ ਸਾਡੇ ਕੌਮ ਦੇ ਵਿੱਚ ਬੈਠੇ ਨੇ। ਕੀ ਗੱਲ, ਉਹ ਗਦਾਰ ਨਹੀਂ? ਆ ਜਿਹੜੇ ਬੇਅਦਬੀਆਂ ਹੁੰਦੀਆਂ, ਜਦੋਂ ਬੇਅਦਬੀਆਂ ਹੁੰਦੀਆਂ ਵਾ ਉਦੋਂ ਕੋਈ ਲੱਭਦਾ ਨਹੀਂਗਾ, ਤੇ ਅੱਗੋਂ ਪਿੱਛੋਂ ਬਲਾਤਕਾਰੀਆਂ ਦੇ ਹੱਕ ਦੇ ਵਿੱਚ ਸਾਰੇ ਇਕੱਠੇ ਹੋ ਜਾਂਦੇ ਆ। ਕੀ ਗੱਲ, ਉਹ ਗਦਾਰ ਨਹੀਂ? ਤੁਸੀਂ ਸਨਾਤਨ ਮਤ ਦੇ ਵੇਖੋ, ਹਿੰਦੂਇਜ਼ਮ ਦੇ ਵਿੱਚ ਵੇਖੋ, ਜੇਕਰ ਹਿੰਦੂਆਂ ਨੂੰ ਆਪਾਂ ਇੱਕੋ ਮਿਹਣਾ ਮਾਰੀ ਜਾਈਏ ਵੀ ਲਓ ਜੀ ਗੰਗੂ ਤੁਹਾਡੇ ਵਿੱਚੋਂ ਹੀ, ਗੰਗੂ ਤੁਹਾਡੇ ਵਿੱਚੋਂ ਹੀ, ਮੈਂ ਬੇਨਤੀ ਕਰਾਂ, ਦੀਵਾਨ ਟੋਡਰਮੱਲ ਵੀ ਸੀ, ਫਿਰ ਉਹਨਾਂ ਨੂੰ ਕਿਹੜੇ ਲੇਖੇ ਲਾਈਏ? ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਲਾਲਾਂ ਦੇ ਲਈ ਤੇ ਉਹਨਾਂ ਦੇ ਮਾਤਾ ਮਾਤਾ ਗੁਜਰ ਕੌਰ ਦੇ ਲਈ, ਜਿਨ੍ਹਾਂ ਨੇ ਠੰਡੇ ਬੁਰਜ ਦੇ ਵਿੱਚ ਦੁੱਧ ਦੀ ਸੇਵਾ ਕੀਤੀ, ਮੋਤੀ ਮਹਿਰਾ ਜੀ, ਉਹਨਾਂ ਵੱਲ ਧਿਆਨ ਦਿਓ, ਫਿਰ ਉਹਨਾਂ ਨੂੰ ਕਿਹੜੇ ਬੰਦੇ ਲਾਈਏ ਆਪਾਂ? ਮੈਂ ਬੇਨਤੀ ਕਰਾਂ, ਗਦਾਰ ਹਰ ਇੱਕ ਮਜ਼ਹਬ ਦੇ ਵਿੱਚ ਹੁੰਦੇ ਆ, ਪਰ ਇੱਕ ਦੋ ਬੰਦਿਆਂ ਦੇ ਕਰਕੇ ਆਪਾਂ ਪੂਰੇ ਧਰਮ ਨੂੰ, ਪੂਰੀ ਕੌਮ ਨੂੰ ਬਦਨਾਮ ਨਹੀਂ ਕਰਨਾ। ਜੇਕਰ ਉਸ ਸਮੇਂ ਦੇ ਇਤਿਹਾਸ ਗਵਾਹ ਨੇ ਕਿ ਜੇਕਰ ਉਸ ਸਮੇਂ ਦੇ ਵਿੱਚ ਔਰੰਗਜ਼ੇਬ ਸਿੱਖਾਂ ਦਾ ਦੁਸ਼ਮਣ ਸੀ, ਹਿੰਦੂਆਂ ਦਾ ਦੁਸ਼ਮਣ ਸੀ, ਤੇ ਕੀ ਗੱਲ ਸਾਰੇ ਮੁਸਲਮਾਨ ਦੁਸ਼ਮਣ ਨਹੀਂ ਸੀ? ਬਾਣੀ ਕਹਿ ਰਹੀ ਆ ਮੁਸਲਮਾਨ ਮੋਮ ਦਿਲ ਹੋਵੇ, ਪਰ ਜੇਕਰ ਉਹਨਾਂ ਦੋਵਾਂ ਚੋਂ ਦੇ ਕਰਕੇ ਆਪਾਂ ਪੂਰੇ ਇਸਲਾਮ ਧਰਮ ਨੂੰ ਬਦਨਾਮ ਕਰੀਏ, ਇਹ ਵੀ ਗੱਲ ਬਹੁਤ ਮਾੜੀ ਆ। ਸਾਡੇ ਗੁਰੂ ਨੇ ਸਾਨੂੰ ਪ੍ਰੇਮ ਕਰਨਾ ਸਿਖਾਇਆ ਵਾ। ਤੁਸੀਂ ਕਿਸੇ ਧਰਮ ਗ੍ਰੰਥ ਨੂੰ ਫੋਲੋ, ਤੁਸੀਂ ਪਵਿੱਤਰ ਕੁਰਾਨ ਸ਼ਰੀਫ ਨੂੰ ਫੋਲੋ, ਕੁਰਾਨ ਸ਼ਰੀਫ ਦੀ ਤੁਸੀਂ ਕੁਰਾਨ ਸ਼ਰੀਫ ਨੂੰ ਪੜ੍ਹ ਲਓ, ਕਿਤੇ ਵੀ ਨਫ਼ਰਤ ਕਰਨ ਦੀ ਗੱਲ ਨਹੀਂ ਕੀਤੀ, ਪਿਆਰ ਸਿਖਾਇਆ ਗਿਆ ਵਾ। ਮੁਹੰਮਦ ਜੀ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ। ਤੁਸੀਂ ਗੀਤਾ ਪੜ੍ਹ ਲਓ, ਵੇਦ ਪੜ੍ਹ ਲਓ, ਸ਼ਾਸਤਰ ਪੜ੍ਹ ਲਓ, ਕੋਈ ਗ੍ਰੰਥ ਪੜ੍ਹ ਲਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਪੜ੍ਹ ਲਓ, ਸਾਰੇ ਗ੍ਰੰਥ ਸਾਨੂੰ ਪਿਆਰ ਕਰਨਾ ਸਿਖਾਉਂਦੇ ਨੇ। ਪਰ ਜਿਹੜੇ ਜ਼ੁਲਮ ਕਰਦੇ ਆ, ਭਾਵ ਉਹ ਆਪਣੇ ਧਰਮ ਤੋਂ ਵੀ ਬਾਗੀ ਆ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਆਪਾਂ ਇਹਨਾਂ ਦੋ ਚੋਂ ਬੰਦਿਆਂ ਦੇ ਕਰਕੇ ਪੂਰੇ ਧਰਮ ਨੂੰ ਮਾੜਾ ਨਹੀਂ ਕਹਿਣਾ। ਮੁਸਲਮਾਨ ਭਰਾ ਬਹੁਤ ਵਧੀਆ ਬੰਦੇ ਨੇ, ਮੈਂ ਵੀ ਵਰਤਿਆ ਵਾਂ, ਤੁਹਾਡੇ ਵਿੱਚੋਂ ਕਈ ਲੋਕ ਉਹਨਾਂ ਨਾਲ ਵਰਤਦੇ ਹੋਣਗੇ, ਬਹੁਤ ਵਧੀਆ ਬੰਦੇ ਨੇ। ਤੇ ਮੈਨੂੰ ਯਾਦ ਹੈ ਪੋਹ ਦਾ ਮਹੀਨਾ ਚੱਲ ਰਿਹਾ ਸੀ, ਤੁਹਾਨੂੰ ਪਤਾ ਨਾ ਕਿ ਮੁਸਲਮਾਨਾਂ ਦੇ ਵਿੱਚ ਰੋਜ਼ਾ ਰੱਖਦੇ ਆ।
ਮੈਨੂੰ ਇੱਕ ਮੁਸਲਮਾਨ ਭਰਾ ਦਾ ਫੋਨ ਆਇਆ ਸੀ, ਤਾਂ ਮੈਨੂੰ ਫੋਨ ਲਾ ਕੇ ਕਹਿੰਦੇ ਆ ਕਿ ਤੁੜ ਸਾਹਿਬ, ਤੁਸੀਂ ਕਥਾ ਬਹੁਤ ਸੋਹਣੀ ਕਰਦੇ ਹੋ, ਕਹਿੰਦੇ ਕਿ ਤੁਹਾਡੇ ਕੋਲ ਇੱਕ ਦੋ ਸਵਾਲ ਕਰਨੇ ਆ। ਮੈਂ ਕਿਹਾ ਕਰੋ ਜੀ। ਉਹ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪੁੱਤਰਾਂ ਦੇ ਲਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੇ ਲਈ, ਉਹ ਕਹਿੰਦੇ ਕੀ ਅਸੀਂ ਰੋਜ਼ਾ ਰੱਖ ਸਕਦੇ ਹਾਂ? ਹੁਣ ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਪੜ੍ਹੀਏ ਤੇ ਰੋਜ਼ਾ ਰੱਖਣਾ ਸਿੱਖਾਂ ਦੇ ਵਿੱਚ ਅਲਾਊ ਨਹੀਂ ਹੈ, ਮਨ੍ਹਾ ਵਾ। ਪਰ ਮੈਂ ਉਸ ਭਰਾ ਨੂੰ ਜਵਾਬ ਇਹ ਦਿੱਤਾ, ਮੈਂ ਕਿਹਾ ਜੇਕਰ ਤੁਸੀਂ ਹੋ ਮੁਸਲਮਾਨ, ਪਰ ਗੁਰੂ ਨੂੰ ਤੇ ਗੁਰੂ ਦੇ ਪੁੱਤਰਾਂ ਨੂੰ, ਗੁਰੂ ਦੇ ਪਰਿਵਾਰ ਦੀ ਯਾਦ ਦੇ ਵਿੱਚ ਜੇਕਰ ਤੁਸੀਂ ਰੋਜ਼ਾ ਰੱਖਣਾ ਵਾ ਆਪਣੇ ਧਰਮ ਦੇ ਅਕੋਰਡਿੰਗ, ਆਪਣੇ ਧਰਮ ਦੀ ਮਰਿਆਦਾ ਦੇ ਨਾਲ, ਤੇ ਮੈਂ ਕਿਹਾ ਫਿਰ ਤੁਸੀਂ ਰੱਖ ਲਓ, ਕੋਈ ਹਰਜ ਨਹੀਂ। ਸਿੱਖਾਂ ਦੇ ਵਿੱਚ ਤੇ ਮਨ੍ਹਾ ਵਾ, ਪਰ ਮੈਂ ਕਿਹਾ ਜੇਕਰ ਤੁਸੀਂ ਆਪਣੇ ਧਰਮ ਦੇ ਅਕੋਰਡਿੰਗ ਗੁਰੂ ਦੀ ਯਾਦ ਦੇ ਵਿੱਚ ਰੱਖਣਾ ਵਾ, ਤੇ ਮੈਂ ਕਿਹਾ ਰੱਖੋ ਰੋਜ਼ਾ, ਕੋਈ ਸਾਨੂੰ ਹਰਜ ਨਹੀਂ। ਕਈ ਮੁਸਲਮਾਨ ਭਰਾ ਵੀ ਐਸੇ ਨੇ, ਰੋਜ਼ ਅਸੀਂ ਗੁਰਦੁਆਰਾ ਬੰਗਲਾ ਸਾਹਿਬ ਦੇਖਦੇ ਹਾਂ, ਗੁਰਦੁਆਰਾ ਸੀਸਗੰਜ ਸਾਹਿਬ ਦੇਖਦੇ ਹਾਂ, ਕਈ ਮੁਸਲਮਾਨ ਭਰਾ ਗੁਰੂ ਘਰ ਹਾਜ਼ਰੀਆਂ ਭਰਨ ਵੀ ਆਉਂਦੇ ਆ। ਉਹ ਇਹ ਗੱਲ ਕਹਿੰਦੇ ਆ ਕਿ ਅਸੀਂ ਆਪਣੀ ਦਰਗਾਹ ਸ਼ਰੀਫ ਜਿੱਥੇ ਨਮਾਜ਼ ਪੜ੍ਹਦੇ ਆ ਉੱਥੇ ਵੀ ਜਾਂਦੇ ਆ, ਤੇ ਅਸੀਂ ਸਮਾਂ ਕੱਢ ਕੇ ਗੁਰੂ ਘਰ ਵੀ ਆਉਂਦੇ ਆ। ਉਹ ਆਂਹਦੇ ਅਸੀਂ ਕੀਰਤਨ ਵੀ ਸੁਣਦੇ ਆ। ਹੁਣ ਦੱਸੋ ਫਿਰ ਕੀ ਮੁਸਲਮਾਨ ਮਾੜੇ ਆ? ਮੈਂ ਬੇਨਤੀ ਕਰਾਂ, ਮੁਸਲਮਾਨ ਮਾੜੇ ਨਹੀਂ ਆ, ਪਰ ਮੁਸਲਮਾਨਾਂ ਦੀ ਛਵੀ ਮਾੜੀ ਬਣਾ ਕੇ ਵਿਖਾਈ ਜਾ ਰਹੀ ਅੱਜ। ਮੈਂ ਉਦਾਹਰਨ ਤੁਹਾਨੂੰ ਦੇਤੀ, ਭਗਤ ਕਬੀਰ ਜੀ, ਭਗਤ ਫਰੀਦ ਜੀ, ਭਾਈ ਮਰਦਾਨਾ ਜੀ, ਇਹ ਸਾਰੇ ਕੌਣ ਸੀ? ਮੁਸਲਮਾਨ ਸੀ। ਪਰ ਮੈਂ ਬੇਨਤੀ ਕਰਾਂ, ਇਹਨਾਂ ਨੂੰ ਵੀ ਗਿਣੀਏ ਵਿੱਚ। ਉਹਨਾਂ ਦੇ ਕਰਕੇ ਆਪਾਂ ਸਾਰਿਆਂ ਨੂੰ, ਔਰੰਗਜ਼ੇਬ ਦੇ ਕਰਕੇ ਸਾਰਿਆਂ ਮੁਸਲਮਾਨਾਂ ਨੂੰ ਬਦਨਾਮ ਨਾ ਕਰੀਏ, ਮਾੜਾ ਨਾ ਆਖੀਏ। ਮੁਸਲਮਾਨ ਮੋਮ ਦਿਲ ਹੋਵੇ, ਬਾਣੀ ਕਹਿ ਰਹੀ ਹੈ। ਪੰਜ ਵਕਤ ਨਮਾਜ਼ ਗੁਜ਼ਾਰੇ, ਪੜ੍ਹੇ ਕਤੇਬ ਕੁਰਾਨਾ। ਪੰਜ ਵਕਤ ਆਪਣੀ ਨਮਾਜ਼ ਪੜ੍ਹਦੇ ਆ। ਇੱਕ ਮੈਂ ਬੇਨਤੀ ਕਰਨ ਤੋਂ ਗੁਰੇਜ਼ ਨਾ ਕਰਾਂ, ਅੱਜ ਸਾਡੇ ਲੋਕ ਪਤਾ ਕੀ ਕਹਿ ਦਿੰਦੇ ਆ? ਉਹਨਾਂ ਮੁਸਲਮਾਨਾਂ ਨੂੰ ਮਾੜਾ ਕਹਿ ਦਿੰਦੇ ਆ, ਜਿਹੜੇ ਪੰਜ ਵਕਤ ਆਪਣੀ ਨਮਾਜ਼ ਪੜ੍ਹਦੇ ਉਹਨਾਂ ਨੂੰ ਮਾੜਾ ਕਹਿ ਦਿੰਦੇ ਆ। ਤੇ ਮਾਫ ਕਰਨਾ, ਮੈਨੂੰ ਨਹੀਂ ਲੱਗਦਾ ਸਾਡੇ ਬਹੁਤਾਤ ਸਿੱਖ ਪੰਜ ਬਾਣੀਆਂ ਨਿਤਨੇਮ ਵੀ ਪੜ੍ਹਦੇ ਹੋਣਗੇ। ਵੇਖੋ ਉਹ ਆਪਣੇ ਧਰਮ ਦੇ ਵਿੱਚ ਕਿੰਨੇ ਪੱਕੇ ਆ। ਉਹਨਾਂ ਦੇ ਕੋਲੋਂ ਆਪਾਂ ਇੱਕ ਸਿੱਖਿਆ ਲਈਏ ਕਿ ਜਿਵੇਂ ਉਹ ਆਪਣੇ ਧਰਮ ਦੇ ਵਿੱਚ ਪੱਕੇ ਨੇ, ਉਹਨਾਂ ਤੋਂ ਸਿੱਖਿਆ ਲੈ ਕੇ ਆਪਾਂ ਵੀ ਆਪਣੇ ਧਰਮ ਦੇ ਵਿੱਚ ਪੱਕੇ ਹੋਈਏ, ਆਪਾਂ ਵੀ ਪੰਜ ਬਾਣੀਆਂ ਪੜ੍ਹੀਏ, ਆਪਾਂ ਵੀ ਆਪਣੀ ਰਹਿਤ ਮਰਿਆਦਾ ਦੇ ਨਾਲ ਚੱਲੀਏ, ਆਪਾਂ ਵੀ ਬਾਣੀ ਪੜ੍ਹੀਏ।